ਮਾਮਲਾ ਹੈਗਾ ਅਖਬਾਰਾਂ 'ਚੋਂ ਐਡਸ ਦੇਖ ਕੇ ਜਦੋਂ ਵਿਆਹ ਹੁੰਦੇ ਨੇ, ਕਿਤੇ ਨਾ ਕਿਤੇ ਹਜ਼ਾਰਾਂ ਦੇ ਵਿੱਚੋਂ ਇੱਕ ਵਿਆਹ ਜਿਹੜਾ ਟਿਕਦਾ ਹੈਗਾ। ਬਾਹਰ ਜਾਣ ਦੀ ਚਾਹ ਦੇ ਵਿੱਚ ਵਿਆਹ ਹੁੰਦੇ ਨੇ, ਜ਼ਿੰਦਗੀ ਬਣਾਉਣ ਨੂੰ ਲੈ ਕੇ ਵਿਆਹ ਕਰਦੇ ਨੇ, ਕਿਤੇ ਨਾ ਕਿਤੇ ਪਰਿਵਾਰ ਜਿਹੜੇ ਨੁਕਸਾਨ ਝੇਲ ਜਾਂਦੇ ਨੇ। ਇਸੇ ਲੜੀ ਦੇ ਵਿੱਚ ਮੇਰੇ ਨਾਲ ਅੱਜ ਮੌਜੂਦ ਹੈਗੀ ਇੱਕ ਕੁੜੀ ਜਿਹੜੀ ਲੁਧਿਆਣੇ ਦੀ ਰਹਿਣ ਵਾਲੀ ਹੈ। ਅਸੀਂ ਇਹਨਾਂ ਦਾ ਨਾਮ ਗੁਪਤ ਰੱਖਾਂਗੇ ਕਿਉਂਕਿ ਇਹਨਾਂ ਦਾ ਜਿਹੜਾ ਕੇਸ ਹੈਗਾ ਆਲਰੇਡੀ ਸਾਈਬਰ 'ਚ ਵੀ ਚੱਲ ਰਿਹਾ, NRI ਥਾਣੇ ਵੀ ਚੱਲ ਰਿਹਾ ਅਤੇ ਕੋਰਟ ਵਿੱਚੋਂ ਵੀ ਲੱਗਿਆ ਹੋਇਆ। FIR ਕੁਛ ਦਰਜ ਹੈਗੀਆਂ ਨੇ ਇਹਨਾਂ ਦੇ ਸਹੁਰੇ ਪਰਿਵਾਰ ਦੇ ਉੱਤੇ। ਮੈਡਮ, ਕੀ ਕਾਰਨ ਰਹੇ ਸੀਗੇ? ਸਭ ਤੋਂ ਪਹਿਲੀ ਚੀਜ਼ ਮੈਂ ਇਹ ਪੁੱਛੂੰਗਾ ਵੀ ਜਿਹੜਾ ਤੁਹਾਡਾ ਵਿਆਹ ਹੋਇਆ ਸੀਗਾ, ਕਿਸ ਤਰੀਕੇ ਦੇ ਨਾਲ ਹੋਇਆ ਸੀਗਾ ਔਰ ਕਿਹੜਾ ਲਿੰਕ ਇਸ ਤਰ੍ਹਾਂ ਦਾ ਕ੍ਰੀਏਟ ਹੋਇਆ ਸੀ ਜਿੱਥੋਂ ਵਿਆਹ ਹੋਇਆ ਸੀਗਾ?
ਸਰ, ਮੇਰੀ ਮੈਰਿਜ ਹੋਈ ਹੈ ਟ੍ਰਿਬਿਊਨ ਨਿਊਜ਼ਪੇਪਰ ਦੇ ਥਰੂ ਔਰ ਇਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ ਕੰਸੀਡਰ ਕੀਤਾ ਸੀ ਕਿ ਹਾਂਜੀ ਰਿਸ਼ਤਾ ਕਰੋ, ਅਤੇ ਸਾਨੂੰ ਸੂਟੇਬਲ ਨਹੀਂ ਲੱਗਿਆ ਸੀ, ਮਨਾ ਕਰਤਾ ਸੀ। ਇਹ 6 ਮਹੀਨੇ ਬਾਅਦ ਫੇਰ ਆ ਜਾਂਦੇ ਨੇ ਅਤੇ 6 ਮਹੀਨੇ ਬਾਅਦ ਮੇਰੇ ਹਸਬੈਂਡ ਵੱਲੋਂ ਵੀ ਮੈਨੂੰ ਮੈਸੇਜ ਆਏ ਸੀ ਕਿ ਮੇਰੇ ਪੇਰੈਂਟਸ ਫੋਲੋ ਕਰ ਰਹੇ ਨੇ ਅਤੇ ਤੁਸੀਂ ਕਿਉਂ ਨਹੀਂ ਜਵਾਬ ਦੇ ਰਹੇ ਹੈਗੇ। ਸਾਨੂੰ ਨਹੀਂ, ਮਤਲਬ ਮੇਰੇ ਪੇਰੈਂਟਸ ਨੂੰ ਵੀ ਨਹੀਂ ਲੱਗ ਰਿਹਾ ਹੋਣਾ ਕਿ ਸੂਟੇਬਲ।
ਇਸ ਤਰ੍ਹਾਂ ਦਾ ਜਿਹੜਾ ਇੱਕ ਇਹ ਮੈਂ ਛੋਟਾ ਜਿਹਾ ਸਵਾਲ ਪੁੱਛੂੰਗਾ, ਤੁਹਾਡਾ ਜਿਹੜਾ ਪਰਿਵਾਰ ਵੱਲੋਂ ਕੰਟੈਕਟ ਕੀਤਾ ਗਿਆ ਸੀ ਜਾਂ ਉਹਨਾਂ ਵੱਲੋਂ ਕੰਟੈਕਟ ਕੀਤਾ ਗਿਆ ਸੀ, ਤੁਹਾਡੀ ਐਜੂਕੇਸ਼ਨ ਨੂੰ ਲੈ ਕੇ ਕੰਟੈਕਟ ਕੀਤਾ ਗਿਆ, ਤੁਹਾਡੇ ਵੱਲੋਂ ਕੋਈ ਐਡ ਪਾਈ ਗਈ ਸੀਗੀ, ਇਸ ਤਰ੍ਹਾਂ ਸੀਗਾ?
ਲੇਕਿਨ ਸਰ, ਮੇਰੇ ਵੱਲੋਂ ਹੀ ਐਡ ਪਾਈ ਗਈ ਸੀ, ਤਾਂ ਹੀ ਉਹਨਾਂ ਨੇ ਟ੍ਰਿਬਿਊਨ 'ਚੋਂ ਦੇਖ ਕੇ ਸਾਨੂੰ ਕਾਲ ਕੀਤੀ ਸੀ। ਅਤੇ ਸਰ, ਦੂਜੇ ਨੰਬਰ 'ਤੇ ਇਹ ਵੀ ਗੱਲ ਕਹਿਣਾ ਚਾਹੂੰਗੀ, ਮੇਰੇ ਹਸਬੈਂਡ ਕੋਈ NRI ਨਹੀਂ ਸੀ, ਇਹ ਬੈਂਗਲੌਰ ਜੋਬ ਕਰਦੇ ਸੀ ਔਰ ਮੈਂ ਵੀ ਪੜ੍ਹੀ ਲਿਖੀ MSc ਕੀਤੀ ਹੋਈ ਹੈ ਮੈਂ, ਅਤੇ ਮੈਂ ਵੀ ਉੱਥੇ ਜੋਬ ਕਰਦੀ ਰਹੀ ਹਾਂ ਬੈਂਗਲੌਰ ਦੇ ਵਿੱਚ। ਅਤੇ ਕੋਈ ਅਸੀਂ ਇਹ ਦੇਖ ਕੇ ਨਹੀਂ ਕੀਤਾ ਸੀ ਕਿ ਮਤਲਬ ਕਿ ਕੋਈ ਬਹੁਤ ਜ਼ਿਆਦਾ ਅਮੀਰ ਆ, ਸਾਡੇ ਵਰਗੇ ਹੀ ਸੀ ਇਹ ਅਤੇ ਕੋਈ। ਲੇਕਿਨ ਸਰ, ਗੱਲ ਇਹ ਆ, ਮੈਨੂੰ ਧੋਖੇ ਨਾਲ ਘਰ ਬਿਠਾ ਕੇ ਇਹ ਬਾਹਰ ਬਾਅਦ 'ਚ ਭੱਜੇ ਨੇ ਇਹ।
ਵੀ ਕਿੱਥੇ ਗਏ, ਕਿਹੜੀ ਕੰਟਰੀ 'ਚ?
ਇਹ ਅਮੈਰੀਕਾ, ਮੇਰੇ ਸਹੁਰੇ ਪਰਿਵਾਰ ਜੋ ਉਹਨਾਂ
ਜਿਹੜਾ ਵਿਆਹ ਸੀਗਾ, ਵਿਆਹ ਤੋਂ ਕਿੰਨੀ ਦੇਰ ਬਾਅਦ ਚਲੇ ਗਏ?
ਸਰ, ਵਿਆਹ ਤੋਂ 2.5 ਸਾਲ ਬਾਅਦ।
ਤੁਹਾਨੂੰ ਇਸ ਚੀਜ਼ ਦੇ ਪਤਾ ਕਦੋਂ ਲੱਗਣਾ ਸ਼ੁਰੂ ਹੋਇਆ ਸੀ ਵੀ ਮੇਰੇ ਹਸਬੈਂਡ ਨੇ ਬਾਹਰ ਜਾਣਾ ਹੈਗਾ?
ਸਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਨਾ, ਮੈਨੂੰ ਤਾਂ ਘਰ ਬਿਠਾ ਕੇ ਚਲੇ ਗਏ। 7-8 ਮਹੀਨੇ ਸਾਨੂੰ ਉੱਦਾਂ ਹੀ ਟਾਲਦੇ ਰਹੇ, ਅੱਜ ਕੀਰਤਨ ਹੈ, ਅੱਜ ਨਹੀਂ ਕਰਨੀ। ਇਹਨਾਂ ਨੇ ਮੀਟਿੰਗਾਂ ਕਰਾਉਣੀਆਂ ਸੀ, ਇਹਦੇ ਮਾਮਾ ਮਾਮੀ ਔਰ ਇਹਦੇ ਫੂਫਾ ਜੀ ਸੀ, ਉਹਨਾਂ ਨੂੰ ਵਿੱਚ ਬਿਠਾ ਕੇ ਕਹਿੰਦੇ ਅਸੀਂ ਮੀਟਿੰਗਾਂ ਕਰਾਉਣੀਆਂ। ਮੀਟਿੰਗਾਂ ਇਹਨਾਂ ਨੇ ਹੋਣ ਹੀ ਨਹੀਂ ਦਿੱਤੀਆਂ ਜੀ। ਅੱਜ ਕੱਲ੍ਹ ਅੱਜ ਕੱਲ੍ਹ ਕਰ ਕਰੋਨਾ ਆ ਗਿਆ, ਇਲੈਕਸ਼ਨ ਆ ਗਏ, ਫਿਰ ਕਹਿੰਦੇ ਕੀਰਤਨ ਆ ਗਿਆ ਜੀ, ਸਾਡੇ ਘਰ ਪਾਠ ਹੈ। ਲੜਕੀ ਬੈਠੀ ਉੱਥੇ ਫਾਦਰਸ ਡੇ ਮਨਾ ਰਹੀ ਹੈ। ਸਭ ਤੋਂ ਪਹਿਲਾਂ ਨਾ ਜਦੋਂ ਮੈਨੂੰ ਇਹ ਘਰ ਬਿਠਾ ਕੇ ਗਏ, ਮੇਰੀ ਨਨਾਣ ਨੇ ਹੀ ਸਿੱਧਾ ਆਪਣੇ ਘਰ ਬੁਲਾਇਆ ਸੀ। ਉਸ ਤੋਂ ਬਾਅਦ ਮੇਰੇ ਹਸਬੈਂਡ ਦੀ ਬਜਾਏ ਨਾ ਉਹਨਾਂ ਦੀ ਸਿਸਟਰ ਜਾਂ ਉਹਨਾਂ ਦੀ ਸਿਸਟਰ ਦੀ ਦੋ ਕੁੜੀਆਂ, ਉਹੀ ਫੋਨ ਚੱਕਦੀਆਂ ਸੀ। ਬਹੁਤ ਹਰਾਸਮੈਂਟ ਕੀਤੀ ਮੈਂ 1.5 ਸਾਲ ਸਰ। ਫਿਰ ਉਸ ਤੋਂ ਬਾਅਦ ਮੈਂ ਗਈ ਵੀ ਹਾਂ ਸਹੁਰੇ, ਮੈਨੂੰ ਜਾਣ ਨਹੀਂ ਜੋ ਮੈਨੂੰ ਘਰ ਦੇ ਅੰਦਰ ਨਹੀਂ ਵੜਨ ਦਿੱਤਾ ਮੇਰੇ ਸਹੁਰਿਆਂ ਨੇ। ਮੈਂ ਸਤੰਬਰ ਦੇ ਵਿੱਚ ਗਈ ਸੀ 2021 ਦੇ ਵਿੱਚ, ਕਿ ਮੈਂ ਕਿਹਾ ਇੱਦਾਂ ਦਾ ਘਰ ਬੈਠੇ ਤਾਂ ਕੁਛ ਹੋਣਾ ਹੀ ਨਹੀਂ। ਇਹਨਾਂ ਦੀ ਕੰਪਨੀ ਵੱਲੋਂ ਫਿਰ ਮੈਨੂੰ ਦੱਸਿਆ ਗਿਆ ਸੀ, ਕਹਿੰਦੇ ਇਹ ਤਾਂ ਸਾਨੂੰ ਵੀ ਨਹੀਂ ਪਤਾ ਲੱਗਿਆ ਕਿ ਬਾਹਰ ਭੱਜ ਗਏ ਆ। ਕਹਿੰਦੇ ਵੀਜ਼ਾ ਇਹਨਾਂ ਕੋਲ ਹੈਗਾ ਸੀ ਲੇਕਿਨ ਕੋਈ ਪ੍ਰੋਜੈਕਟ ਨਹੀਂ ਸੀ ਅਤੇ ਇਹ ਬਾਹਰ ਚਲੇ ਗਏ। ਲੇਕਿਨ ਸਰ ਬਾਅਦ 'ਚ ਪਤਾ ਲੱਗਿਆ ਉਸੇ ਕੰਪਨੀ 'ਚ ਕੰਮ ਕਰ ਰਿਹਾ, ਇਹਦਾ ਮਤਲਬ ਕੰਪਨੀ ਨੇ ਵੀ ਪੂਰੇ ਤਰੀਕੇ ਨਾਲ ਉਹਨੂੰ ਸਪੋਰਟ ਕੀਤੀ ਹੈ ਨਾ। ਅਤੇ ਆਪਾਂ ਚਲੋ ਜੀ, ਮੇਰੇ ਕੋਲ ਖੁਦ ਰਿਕੋਰਡਿੰਗਸ ਵੀ ਹੈ। ਮੇਰੇ ਪਾਪਾ ਇਹ ਕਹਿ ਰਹੇ ਸਾਰਿਆਂ ਦੇ ਮੱਥਾ ਟੇਕ, ਅਤੇ ਸਾਨੂੰ ਇਹ ਕਹਿ ਰਹੇ, ਕਹਿੰਦੇ ਤੁਸੀਂ ਨਾ ਥੋੜ੍ਹੇ ਦਿਨ ਬਾਅਦ ਅਸੀਂ ਗੱਲ ਕਰਾਂਗੇ, ਮੁੰਡਾ ਲੈ ਆਵਾਂਗੇ, ਅਤੇ ਕੋਈ ਮੁੰਡਾ ਨਹੀਂ ਲਿਆਇਆ। ਸਾਨੂੰ ਉੱਥੇ ਝੂਠ ਬੋਲ ਕੇ ਤੋਰਤਾ। ਬਾਅਦ 'ਚ ਪਤਾ ਲੱਗਿਆ ਸਾਡੀ ਉੱਥੇ ਇੱਕ ਕੰਪਲੇਂਟ ਦਿੱਤੀ, ਝੂਠੀ ਕੰਪਲੇਂਟ ਜਿਹਨੂੰ ਕਹਿੰਦੇ, ਆਪ ਹੀ ਦਰਖਾਸਤ ਬੰਦ ਕਰਾ ਕੇ ਆਏ ਨੇ ਇਹ। ਅਤੇ ਉਹਦੀ ਮੈਂ ਪੈਰਵੀ ਵੀ ਕੀਤੀ ਸੀ, ਮੈਂ ਬਿਆਨ ਵੀ ਭੇਜੇ ਸੀ ਕਿ ਹਾਂਜੀ ਇਹ ਸਾਰੀ ਝੂਠੀਆਂ ਦਰਖਾਸਤਾਂ ਦੇ ਕੇ ਇਹ ਕੰਮ ਕਰ ਰਹੇ ਨੇ। ਅਤੇ ਮੈਂ ਉਸ ਤੋਂ ਬਾਅਦ NRI cell ਦਿੱਤੀ, NRI cell ਦੇ ਵਿੱਚ ਮੇਰੀ ਕੋਈ ਸੁਣਵਾਈ ਕੀ ਕੀ ਕਹਾਂ, ਸਾਹਮਣੇ ਪੈਸੇ ਦਿੱਤੇ ਜਾ ਰਹੇ ਸੀ ਸਾਹਮਣੇ ਮੇਰੇ, ਹਾਏ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਅਤੇ ਉਸ ਤੋਂ ਬਾਅਦ ਸਰ ਇਹਨਾਂ ਦੇ ਜਮਾਈ ਨੇ ਬਦਤਮੀਜ਼ੀ ਵੀ ਕੀਤੀ, ਕੁਛ ਮੈਨੂੰ ਲਿੰਕ ਵੀ ਭੇਜੇ WhatsApp 'ਤੇ, ਉਹ ਮੇਰੇ ਕੋਲ ਹਾਲੇ ਤੱਕ ਮੌਜੂਦ ਨੇ। ਉਹਦੇ 'ਤੇ ਸਾਈਬਰ ਕ੍ਰਾਈਮ ਵੱਲੋਂ, ਸਾਈਬਰ 'ਚ ਵੀ ਮੈਂ ਪਾਈਆਂ ਸਰ, ਕੋਈ ਕਾਰਵਾਈ ਨਹੀਂ ਹੁੰਦੀ ਨਹੀਂ ਪੈਸੇ ਤੋਂ ਬਗੈਰ।
ਇਹਦੀ ਸਾਈਬਰ 'ਚ?
ਕੀ ਕਰੀਏ ਸਰ, ਕਿੱਦਾਂ ਮੈਂ?
ਕਿੰਨਾ ਸਮਾਂ ਹੋ ਚੁੱਕਿਆ ਤੁਹਾਨੂੰ ਆਪਣੇ ਵੱਲੋਂ ਕਾਰਵਾਈ ਕੀਤੇ?
ਸਰ ਮੈਂ ਤਾਂ 2 ਸਾਲ ਹੋ ਗਏ, 2 ਸਾਲ, 2021 ਦੇ ਵਿੱਚ ਪਹਿਲੀ ਐਪਲੀਕੇਸ਼ਨ ਪਾਈ ਸੀ ਮੈਂ। ਮੇਰੇ ਹਸਬੈਂਡ ਸਰ, ਮੇਰੀ ਸੱਸ ਨਨਾਣ ਮਾਰਦੀਆਂ ਕੁੱਟਦੀਆਂ ਵੀ ਸੀ, ਉਹ ਮੇਰੇ ਹਸਬੈਂਡ ਨੂੰ ਕਹਿ ਕੇ ਵੀ ਕਾਫੀ ਮੇਰੇ 'ਤੇ ਫਿਜ਼ੀਕਲ ਵਾਇਲੈਂਸ ਕਰਾਉਂਦੀਆਂ ਸੀ। ਮੈਂ ਤਾਂ ਵੀ ਕਦੇ ਵੀ ਸਰ 2.5 ਸਾਲ 'ਚ ਮੈਂ ਕਦੇ ਪੁਲਿਸ ਥਾਣੇ 'ਚ ਨਹੀਂ ਗਈ ਕਿ ਸਿਰਫ ਘਰ ਬਣਿਆ ਰਹੇ। ਕਦੇ ਮੇਰੇ ਪੇਰੈਂਟਸ ਤੱਕ ਨੂੰ ਨਹੀਂ ਦੱਸਿਆ ਸਰ, ਕਾਫੀ ਚੀਜ਼ਾਂ ਸੀ।
ਜਿਹੜੇ ਵਿੱਚ ਜਦੋਂ ਵੀ ਆਹ ਚੀਜ਼ਾਂ ਹੋਈਆਂ ਨੇ, ਲੜਾਈ ਝਗੜੇ ਹੋਏ ਨੇ, ਇਹਦੇ ਵਿੱਚ ਮੀਡੀਅਸਟ ਕੌਣ ਸੀਗੇ? ਤੁਹਾਡੀ ਜਿਹੜੇ ਸਲਾਹਕਾਰ ਸੀਗੇ, ਪਰਿਵਾਰ 'ਚ ਬਹਿ ਜਾਂਦੇ ਨੇ ਲੋਕ ਜਾਂ ਬਾਹਰੋਂ ਕੌਣ ਸੀਗੇ?
ਸਰ ਉਹ ਬਹਿਣਾ ਚਾਹੁੰਦੇ ਹੀ ਨਹੀਂ ਸੀ। ਇਹਨਾਂ ਦੇ ਫੁੱਫਾ ਜੀ ਅਤੇ ਇਹਨਾਂ ਦੇ ਮਾਮਾ ਮਾਮੀ ਸੀ, ਕਹਿੰਦੇ ਅਸੀਂ ਨਾ ਮੀਟਿੰਗ ਕਰਾਉਣੀ, ਮੀਟਿੰਗ ਤਾਂ ਹੋਈ ਨਹੀਂ ਸਰ। ਇਹਦੀ ਮਦਰ ਨੂੰ ਮੈਂ ਕਿਹਾ ਮੈਂ ਘਰ ਆਵਾਂ, ਮੈਨੂੰ ਮੇਰੇ ਹਸਬੈਂਡ ਨੂੰ ਫੋਨ ਦੇ ਕੇ ਮੈਨੂੰ ਗਾਲਾਂ ਕਢਵਾ ਦਿੱਤੀਆਂ ਸਰ। ਮੇਰੇ ਕੋਲ ਪੂਰਾ ਸਬੂਤ ਮੌਜੂਦ ਨੇ।
ਇਹ ਸਬੂਤ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੇ ਆਪਣੇ ਵੱਲੋਂ?
ਸਰ ਮੈਂ ਇਹਨਾਂ ਦੇ ਕੁਛ ਦੋਸਤਾਂ ਦੇ ਬਿਆਨ ਸਰ, ਪੁਲਿਸ ਪ੍ਰਸ਼ਾਸਨ ਨੂੰ ਤਾਂ ਕੁਛ ਜਦੋਂ ਸਬੂਤ ਦਿੱਤੇ ਨਾ ਮੈਂ, ਉਹ ਨਾਲ ਹੀ ਨਾਲ ਸਰ ਸ਼ੇਅਰ ਕਰ ਦਿੰਦੇ ਨੇ ਮੇਰੇ ਸਹੁਰਿਆਂ ਨਾਲ। ਜਿਹੜੇ ਮੈਂ ਇਹਨਾਂ ਦੇ ਬਿਆਨ ਹੀ ਸਰ ਇੱਕ ਦੋ ਵਾਰੀ ਕਹਿੰਦੇ ਬਦਲੇ ਨੇ ਮੇਰੇ, ਬਸ ਪੈਸੇ ਦੇ ਕੇ ਸਰ ਬਿਆਨ ਤੱਕ ਬਦਲ ਹੋ ਜਾਂਦੇ ਆ। ਐਡਾ ਬੁਰਾ ਹਾਲ ਹੈ ਸਰ, ਮੈਂ ਕਿੱਦਾਂ ਕਿਹਦੇ 'ਤੇ ਵਿਸ਼ਵਾਸ ਕਰਾਂ? ਉਸ ਤੋਂ ਬਾਅਦ ਸਰ ਮੈਂ ਦੇਖਿਆ 1.5 ਸਾਲ ਕਿ ਮੇਰੀ ਅੱਧਾ ਤਾਂ ਮੈਨੂੰ ਘਰ ਭੇਜਣ ਦਾ ਤਾਂ ਕੋਈ ਹਿਸਾਬ ਹੋ ਹੀ ਨਹੀਂ ਰਿਹਾ। ਮੈਂ ADGP ma'am ਨੂੰ ਵੀ ਇਹੀ ਕਿਹਾ ਕਿ ਮੈਮ ਮੈਂ ਘਰ ਵਸਾਉਣਾ, ਮੇਰਾ ਘਰ ਵਸਾ ਕੇ ਦਿਓ। ਲੇਕਿਨ ਮੈਂ ਸਰ ਉੱਥੇ ਵੀ ਮੈਡਮ ਨੇ ਮੀਟਿੰਗ ਕਰਾਈ ਮੋਹਾਲੀ ਦੇ ਵਿੱਚ, ਕਿਉਂਕਿ ਮੈਨੂੰ ਇੱਥੇ ਲੁਧਿਆਣੇ 'ਚ ਤਾਂ ਹਰਾਸਮੈਂਟ ਹੀ ਹੋ ਰਹੀ ਸੀ।
ਜਦੋਂ ਤੁਸੀਂ ਕੇਸ ਆਪਣਾ ਪਾਇਆ, NRI ਥਾਣੇ ਵੀ ਪਾਇਆ ਔਰ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਵੀ ਪੇਸ਼ ਹੋਏ ਹੋਣੇ ਤੁਸੀਂ?
ਹਾਂਜੀ ਸਰ।
ਤੇ ਇਸ ਦੌਰਾਨ ਤੁਹਾਨੂੰ ਤੁਹਾਡੇ ਵਰਗੇ ਕੇਸ ਦੀ ਕੁੜੀਆਂ ਕਿੰਨੀਆਂ ਕੁ ਮਿਲੀਆਂ ਨੇ?
ਸਰ, ਮੇਰੇ ਵਰਗੇ ਕੇਸ ਨਾ ਹਜ਼ਾਰਾਂ ਏ, ਕੁਛ ਕੋਰਟ 'ਚ ਪੈਂਡਿੰਗ ਨੇ, ਕੁਛ ਲੜਕੀਆਂ ਉਵੇਂ ਹੀ ਧੱਕੇ ਖਾ ਰਹੀਆਂ। ਸਰ, 4-4 ਸਾਲ ਦੀਆਂ ਬੱਚੀਆਂ ਜਿਨ੍ਹਾਂ ਦੀ ਮਦਰ ਤਾਂ ਪੜ੍ਹੀਆਂ ਵੀ ਨਹੀਂ, ਉਹ ਵਿਚਾਰੀਆਂ ਕਿੱਦਾਂ, ਉਹ ਤਾਂ ਘਰ ਵੀ ਨਹੀਂ ਚਲਾ ਪਾ ਰਹੀਆਂ। ਉਹ ਆਪ ਕਹਿੰਦੀਆਂ ਅਸੀਂ ਦੋ ਵਕਤ ਦੀ ਰੋਟੀ ਤੱਕ ਨਹੀਂ ਖਾ ਪਾ ਰਹੇ ਕੋਮਲ।
ਅਸੀਂ ਤੁਹਾਨੂੰ ਦੱਸ ਦਈਏ, ਇਸ ਮਾਮਲੇ ਨੂੰ ਲੈ ਕੇ NRI marriage ਤੇ NRI fraud marriage ਨੂੰ ਲੈ ਕੇ ਪਿੱਛੇ ਇੱਕ ਮੰਤਰੀ ਹੁੰਦੇ ਸੀ ਰਾਮੂਵਾਲੀਆ ਜੀ, ਜਿਨ੍ਹਾਂ ਨੇ ਇਹ ਮੁੱਦੇ ਨੂੰ ਬਹੁਤ ਹੀ ਹਾਈਲਾਈਟ ਕੀਤਾ ਸੀਗਾ ਔਰ ਕਾਫੀ ਕੇਸ ਉਹਨਾਂ ਨੇ ਸੋਲਵ ਵੀ ਕੀਤੇ ਸੀਗੇ। ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਪੈ ਗਿਆ ਸੀਗਾ। ਜਿਹੜੀ ਹੁਣ ਪ੍ਰੈਜ਼ੈਂਟ ਸਰਕਾਰ ਹੈਗੀ, ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ, ਇਸ ਤਰ੍ਹਾਂ ਦੀ ਕੁੜੀਆਂ ਦੇ ਨਾਲ ਕੁਛ ਨਾ ਹੋਵੇ, ਜਿਹਨੂੰ ਲੈ ਕੇ ਕੋਈ ਨਾ ਕੋਈ ਸਖਤ ਕਦਮ ਸਰਕਾਰ ਨੂੰ ਚੱਕਣੇ ਪੈਣਗੇ। ਮੇਰੇ ਨਾਲ ਜਿਹੜੀ ਕੁੜੀ ਮੌਜੂਦ ਹੈਗੀ ਹੈ, ਇਹ ਆਪ ਬੀਤੀ ਦੱਸ ਰਹੀ ਹੈਗੀ, ਇਹ ਕੋਈ ਕਹਾਣੀ ਨਹੀਂ ਹੈਗੀ ਹੈ, ਇਹ ਇਹਦੀ ਪਰਸਨਲ ਜਿਹੜੀ ਲਾਈਫ ਦੇ ਨਾਲ ਇਹਦੇ ਨਾਲ ਖਿਲਵਾੜ ਹੋਇਆ ਹੈਗਾ। ਗਲਤੀ ਸਿਰਫ ਇਹਨਾਂ ਕੋਲੋਂ ਇਹ ਹੋ ਗਈ ਸੀ ਕਿਉਂਕਿ ਇੱਕ ਪੜ੍ਹਾਈ ਲਿਖਾਈ ਦੇ ਵਿੱਚ ਇੱਕ ਏਜ ਹੋ ਜਾਂਦੀ ਹੈ ਅਤੇ ਕਿਤੇ ਮੁੰਡਾ ਨਹੀਂ ਮਿਲਦਾ ਜਾਂ ਮੁੰਡਾ ਸਰਚ ਕਰਨ ਵਾਸਤੇ ਕੋਈ ਨਾ ਕੋਈ ਡਿਜੀਟਲ ਜਾਂ ਪੇਪਰਾਂ ਦਾ ਸਹਾਰਾ ਲਿੱਤਾ ਜਾਂਦਾ ਹੈਗਾ। ਲਿੱਤਾ ਗਿਆ ਸਹਾਰਾ, ਉਸ ਤੋਂ ਬਾਅਦ ਸਾਹਮਣੇ ਪਰਿਵਾਰ ਜਿਹੜੇ ਹੁੰਦੇ ਨੇ ਉਹ ਦੇਖ ਲੈਂਦੇ ਨੇ ਕਿ ਪਰਿਵਾਰ ਜਿਹੜਾ ਦੂਸਰਾ ਕੁੜੀ ਵਾਲਾ ਪਰਿਵਾਰ ਆ ਭੋਲਾ ਹੈਗਾ, ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਹੈਗੀ, ਤਾਂ ਉਹ ਕਿਤੇ ਨਾ ਕਿਤੇ ਉਹਨਾਂ ਦੇ ਭੋਲੇਪਨ ਦਾ ਮਜ਼ਾਕ ਉਡਾਉਂਦੇ ਨੇ ਅਤੇ ਉਹਨਾਂ ਦਾ ਫਾਇਦਾ ਚੱਕਦੇ ਨੇ। ਉਹੀ ਕਾਰਨ ਜਿਹੜਾ ਇਸ ਕੁੜੀ ਦੇ ਨਾਲ ਹੋਇਆ ਹੈਗਾ। ਤੁਸੀਂ ਜਿਹੜਾ ਹੈਗਾ ਤੁਹਾਡੇ ਨਾਲ ਆਹ ਚੀਜ਼ਾਂ ਹੋਈਆਂ ਨੇ, ਅਸੀਂ ਸੋਚਦੇ ਹਾਂ ਵੀ ਤੁਹਾਡੇ ਜ਼ਰੀਏ ਆਮ ਆਦਮੀ ਪਾਰਟੀ ਸਰਕਾਰ ਆ ਪੰਜਾਬ ਦੇ ਵਿੱਚ ਔਰ ਕਿਹਾ ਜਾ ਰਿਹਾ ਵੀ ਉਹ ਵਰਕ ਕਰ ਰਹੇ ਨੇ, ਤੁਹਾਡੀ ਅਪੀਲ ਕੀ ਹੈ?
ਸਰ, ਮੇਰੀ ਅਪੀਲ ਇਹੀ ਹੈ ਕਿ ਮੇਰੀ ਆਵਾਜ਼ ਭਗਵੰਤ ਮਾਨ ਸਾਹਿਬ ਤੱਕ ਪਹੁੰਚੇ ਅਤੇ ਮੇਰੀ ਆਵਾਜ਼ ਮੋਦੀ ਜੀ ਤੱਕ ਪਹੁੰਚੇ। ਮੈਂ ਸੈਂਟਰ ਦੇ ਮਿਨਿਸਟਰਸ ਤੱਕ ਵੀ ਆਪਣੀ ਆਵਾਜ਼ ਪਹੁੰਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਮੇਰੀ ਨਹੀਂ ਪਹੁੰਚ ਪਾਈ। ਸਰ, ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦੀ ਹਾਂ, ਮੈਂ 1.5 ਸਾਲ ਦੇਖ ਲਿਆ ਸੀ ਕਿ ਮੇਰਾ ਅੱਧਾ ਘਰ ਨਹੀਂ ਵਸਣਾ। ਮੈਂ ਖੁਦ ਫਿਰ ਜਾ ਕੇ ਸੋਚਿਆ ਕਿ ਮੈਂ ਖੁਦ ਜਾ ਕੇ ਕਿਉਂ ਨਹੀਂ ਜਾਂਦੀ, ਅਤੇ ਮੈਂ ਸਰ ਫੇਰ ਗਈ ਉੱਥੇ ਅਤੇ ਮੈਂ ਇਕੱਲੀ ਗਈ। ਅਤੇ ਸਰ ਸਭ ਤੋਂ ਪਹਿਲਾਂ ਇਸ ਸਾਲ ਦੀ ਫਰਵਰੀ 'ਚ ਗਈ ਹਾਂ। ਜਦੋਂ ਫਰਵਰੀ 'ਚ ਗਈ ਹਾਂ ਸਰ, ਉੱਥੇ ਦੇ ਇੱਕ ਮੁਖਤਿਆਰ ਸਿੰਘ ਹੈ, ਉੱਥੇ ਦਾ ਪੋਲੀਟੀਕਲ ਬੰਦਾ, ਉਹਨੇ ਹੀ ਮੈਨੂੰ ਆਪਣੇ ਆਫਿਸ ਦੇ ਵਿੱਚ ਬੁਲਾ ਕੇ, ਮੇਰੇ ਸੱਸ ਸਹੁਰੇ ਬਿਠਾ ਕੇ, ਸਰ ਮੈਂ ਇਕੱਲੀ ਸੀ ਅਤੇ ਉੱਥੇ ਸਰ ਮੀਟਿੰਗ ਕਰਾਈ ਗਈ, ਜਿਹਦੇ ਵਿੱਚ ਇਹਨਾਂ ਦੇ ਰਿਸ਼ਤੇਦਾਰ ਮੇਰੀ ਵੀਡੀਓਗ੍ਰਾਫੀ ਕਰ ਰਹੇ ਸੀ ਉੱਥੇ। ਔਰ ਸਰ ਮੈਨੂੰ ਨੂੰਹ ਹੋ ਕੇ ਕੋਈ ਨੂੰਹਾਂ ਇਹ ਇੱਜ਼ਤਾਂ ਰੱਖੀਆਂ ਜਾਂਦੀਆਂ ਨੂੰਹਾਂ ਦੀਆਂ। ਸਰ, ਅੰਦਰ ਇੱਕ ਜਨਾਨੀ ਬਿਠਾਈ ਹੋਈ ਹੈ ਮੇਰੀ ਸੱਸ ਦੁਆਰਾ, ਸੱਸ ਅਤੇ ਨਨਾਣ ਦੁਆਰਾ, ਅਤੇ ਉਹ ਲੜਕੀ ਕਹਿੰਦੇ 5 ਤੋਂ 6 ਮਹੀਨੇ ਹੋ ਗਏ ਉੱਥੇ ਰਹਿੰਦੀ ਪਈ। ਸਰ, ਉਹਦੇ ਕਾਰਨ ਮੈਨੂੰ ਘਰ ਦੇ ਅੰਦਰ ਨਹੀਂ ਵੜਨ ਦੇ ਰਹੇ। ਫਿਰ ਉਸ ਤੋਂ ਬਾਅਦ ਸਰ ਮੈਂ ਅਪ੍ਰੈਲ 'ਚ ਗਈ, 5 ਅਪ੍ਰੈਲ ਨੂੰ। ਮੈਂ 5 ਅਪ੍ਰੈਲ ਨੂੰ ਸਰ ਮੀਂਹ 'ਚ ਭਿੱਜਦੀ ਰਹੀ। ਮੈਂ ਉੱਥੇ ਮੋਨਾ ਜੈਸਵਾਲ ਜੀ ਆ, ਉਹਨਾਂ ਨੂੰ ਵੀ ਕਾਲ ਕੀਤਾ ਕਿ ਮੈਮ ਮੈਂ ਇੱਦਾਂ ਆ ਕਿ ਮੈਨੂੰ ਕਿਸੇ ਤਰੀਕੇ ਨਾਲ ਕੋਈ ਜਗ੍ਹਾ ਪ੍ਰੋਵਾਈਡ ਕਰਾਓ, ਮੈਂ ਤਾਂ ਕਿੱਥੇ ਜਾਵਾਂ, ਮੈਂ ਸੜਕਾਂ 'ਤੇ ਘੁੰਮ ਰਹੀ ਹਾਂ। ਅਤੇ ਮੈਂ ਉੱਥੇ ਇੱਕ ਹੋਸਪਿਟਲ 'ਚ ਜਾ ਕੇ ਬੈਠਦੀ ਹਾਂ, ਮੈਨੂੰ 11 ਵਜੇ ਉੱਥੇ ਦੇ ਡਾਕਟਰ ਸਾਹਿਬ ਭਜਾ ਦਿੰਦੇ, ਕਹਿੰਦੇ ਇੱਥੇ 11 ਵਜੇ ਤੋਂ ਬਾਅਦ ਨਹੀਂ ਅਲਾਊਡ ਹੈਗਾ। ਅਤੇ ਸਰ ਮੈਂ ਉੱਥੇ ਇੱਕ ਰੂਮ ਹੈ ਉਹਨਾਂ ਦੇ ਹੀ ਹੋਸਪਿਟਲ ਦੇ ਵਿੱਚ ਕੁਛ ਬੱਚੇ ਸੀ, ਮਤਲਬ ਹੋਣੇ 17-18 ਸਾਲ ਦੇ, ਇੱਕ ਲੜਕੀ ਸੀ, ਦੋ ਲੜਕੇ ਸੀ, ਅਤੇ ਉਹਨਾਂ ਨੇ ਕਿਹਾ ਸੀ, ਕਹਿੰਦੇ ਉੱਥੇ ਇੱਕ ਰੂਮ ਹੈ, ਤੁਸੀਂ ਉੱਥੇ ਰਹਿ ਲਓ। ਸਰ, ਉਹ ਬਿਲਕੁਲ ਇੱਦਾਂ ਦਾ ਰੂਮ, ਮਤਲਬ ਜਿੱਥੇ ਬੰਦਾ ਬੈਠ ਵੀ ਨਹੀਂ ਸਕਦੀ ਕੋਈ ਚੰਗੇ ਘਰ ਦੀ ਕੁੜੀ।
ਅਤੇ ਸਰ ਉੱਥੇ ਮੈਂ ਕਿੱਦਾਂ ਆਪਣੇ 6-7 ਘੰਟੇ ਸਰ ਟਪਾਏ। ਉਹਦੇ ਵਿੱਚ ਵੀ ਰਾਤੋਂ ਰਾਤ ਸਰ 6 ਤੋਂ 7 ਵਾਰੀ ਮੇਰਾ ਬੂਹਾ ਖੜਕਾਇਆ ਗਿਆ, ਮੈਂ ਖੋਲ੍ਹਿਆ ਨਹੀਂ ਡਰ ਦੇ ਮਾਰੇ। ਅਤੇ ਸਰ ਫਿਰ ਚਲੋ ਉਸ ਤੋਂ ਬਾਅਦ ਮੈਂ ਫਿਰ 10 ਤਰੀਕ ਨੂੰ ਆਈ। ਉਹਦੇ ਵਿੱਚ ਸਰ ਉੱਥੇ ਜਦੋਂ ਮੈਂ ਕਿਸੇ ਤਰੀਕੇ ਨਾਲ ਘਰ ਦੇ ਅੰਦਰ ਚਲੇ ਜਾਂਦੀ ਨਾ, ਅਤੇ ਘਰ ਦੇ ਅੰਦਰ ਰਾਤੀ 9 ਵਜੇ ਸਰ ਮੈਨੂੰ ਹੱਥ ਫੜ ਕੇ ਪੁਲਿਸ ਬਾਹਰ ਲਿਆਂਦੀ ਔਰ DVR ਕੱਢੀ ਗਈ। ਮੇਰਾ ਸਹੁਰੇ ਸਾਹਿਬ ਨੇ ਉੱਥੇ ਸਾਰੇ ਕੈਮਰੇ ਬੰਦ ਕੀਤੇ ਪੁਲਿਸ ਦੀ ਸਪੋਰਟ ਦੇ ਨਾਲ।
ਕਿਤੇ ਨਾ ਕਿਤੇ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਸੀਗਾ ਤੁਹਾਡੇ ਕੋਲੋਂ?
ਨਹੀਂ ਸਰ, ਡਰ ਨਹੀਂ ਸਰ, ਅੰਦਰ ਲੜਕੀ ਰਖਾਈ ਹੋਈ ਹੈ।
ਉਹ ਲੜਕੀ ਦਾ ਕੰਮ ਕੀ ਹੈਗਾ?
ਉਹ ਲੜਕੀ ਸਰ ਕਹਿੰਦੇ ਉਹ ਮੈਰਿਜ ਕਰਾਉਣਾ ਚਾਹੁੰਦੀ ਹੈ ਮੇਰੀ ਸਾਸੂ ਮਾਂ ਉਹਦੇ ਨਾਲ। ਔਰ ਉੱਥੇ ਦੇ ਕਾਉਂਸਲਰ ਸਾਹਿਬ ਦਾ ਵੀ ਸਰ ਮੇਰੇ ਕੋਲ ਪੂਰੇ ਪ੍ਰੂਫ ਆ, ਉਹਨਾਂ ਨੇ ਇਹਨਾਂ ਦੇ ਰਿਸ਼ਤੇਦਾਰਾਂ ਦੇ ਕਿੰਨੇ ਲੋਕਾਂ ਦੇ ਨਾਮ ਵੀ ਲਏ ਆ ਕਿ ਆਹ ਇਹ ਲੋਕ ਨੇ। ਅਤੇ
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਤੁਹਾਡੇ ਨਾਲ ਫਰਾਡ ਹੋ ਚੁੱਕਿਆ? ਕਿਉਂਕਿ ਮੈਰਿਜ ਨੂੰ ਤੁਸੀਂ ਕਹਿ ਰਹੇ ਹੋ 5 ਸਾਲ ਹੋ ਚੁੱਕੇ ਨੇ।
ਹਾਂਜੀ ਸਰ, ਮੈਰਿਜ ਨੂੰ ਮੇਰੇ 5 ਸਾਲ ਹੋ ਚੁੱਕੇ ਸਰ। ਜਦੋਂ ਮੈਨੂੰ ਘਰ ਬਿਠਾ ਕੇ ਚਲੇ ਗਏ, ਮੈਂ ਕਿਹਾ ਮੈਨੂੰ ਜਦੋਂ ਇਹਨਾਂ ਦੀ ਕੰਪਨੀ ਤੋਂ ਪਤਾ ਲੱਗਿਆ ਨਾ, ਉਹ ਕਹਿੰਦੇ ਇਹ ਤਾਂ ਬਾਹਰ ਗਏ ਨੇ, ਅਤੇ ਤਾਂ ਮੈਨੂੰ ਥੋੜ੍ਹਾ ਸ਼ੱਕ ਹੋਇਆ। ਮੈਂ ਕਿਹਾ ਇਹ ਤਾਂ ਬਿਲਕੁਲ ਫਰੋਡ ਹੀ ਹੋ ਗਿਆ ਮੇਰੇ ਨਾਲ।
ਨਹੀਂ, ਤੁਹਾਨੂੰ ਪੇਕੇ ਬਿਠਾ ਕੇ ਚਲੇ ਗਏ ਸੀਗੇ ਜਾਂ?
ਸਰ ਇੱਥੇ ਪੇਕੇ ਸਰ ਬੈਂਗਲੋਰ ਸੀ, ਮੈਂ ਆਉਂਦੀ ਨਹੀਂ ਸੀ। ਮੈਂ ਕਿਹਾ ਮੈਂ ਉੱਥੇ ਹੀ ਰਹਿਣਾ ਬੈਂਗਲੋਰ, ਮੈਂ ਕਿਹਾ ਤੁਸੀਂ ਜਾਣਾ ਜਾਓ। ਕਹਿੰਦੇ ਨਹੀਂ, ਤੂੰ ਪਹਿਲਾਂ ਆਪਣੇ ਪੇਕੇ ਘਰ ਜਾ। ਮੈਂ ਕਿਹਾ ਮੈਂ ਪੇਕੇ ਨਹੀਂ, ਮੈਂ ਸਹੁਰਿਆਂ ਘਰ ਹੀ ਜਾਣਾ। ਅਤੇ ਮੈਂ ਸਹੁਰਿਆਂ ਘਰ ਮੈਨੂੰ ਬੜੇ 10 ਦਿਨ ਲੜਾਈ ਕਰਦੇ ਰਹੇ, ਮੇਰੀ ਸਾਸੂ ਮਾਂ ਹੀ ਕਰਾਉਂਦੇ ਸੀ ਇਹ ਸਾਰੇ ਕੰਮ ਸਰ।
ਤੁਸੀਂ ਜਦੋਂ ਮੈਰਿਜ ਦਾ ਆਰਟੀਕਲ ਪਾਇਆ ਸੀ ਆਪਣਾ, ਤੁਹਾਡਾ ਸੋਚ ਵਿਚਾਰ ਕੀ ਸੀਗੀ? ਏਜਡ ਹੋ ਗਈ ਸੀਗੀ ਤਾਂ ਕਰਕੇ ਆਰਟੀਕਲ ਪਾਇਆ ਸੀ, ਜਾਂ ਤੁਹਾਡੇ ਵੱਲੋਂ ਵੀ ਚਾਅ ਸੀਗੀ ਵੀ ਮੇਰਾ ਕੋਈ ਇਸ ਤਰ੍ਹਾਂ ਦਾ ਪਰਿਵਾਰ ਮੇਰੇ ਨਾਲ ਜੁਆਇੰਟ ਹੋਏ ਜਿਹੜਾ ਮੈਨੂੰ ਖਰਚਾ ਕਰਕੇ ਬਾਹਰ ਲਿਜਾ ਸਕੇ? ਕਿਉਂਕਿ ਆਲਮੋਸਟ ਜਿਹੜਾ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਆਹ ਚੀਜ਼ ਚੱਲਦੀ ਹੈਗੀ ਹੈ। ਇਸ ਚੀਜ਼ ਨੂੰ ਆਪਾਂ ਬੁਰਾ ਨਹੀਂ ਲੈਂਦੇ ਕਿਉਂਕਿ ਇਹ ਚੀਜ਼ ਹੈਗੀ ਹੈ, ਇਹਨੂੰ ਤੁਸੀਂ ਮੰਨ ਸਕਦੇ ਹੋ।
ਹਾਂਜੀ ਹਾਂਜੀ ਸਰ, ਹਾਂਜੀ, ਮੈਂ ਜਸਟੀਫਾਈ ਕਰਦੀ ਹਾਂ ਸਰ ਇਸ ਚੀਜ਼ ਨੂੰ। ਮੈਂ ਕਹਿਣਾ ਚਾਹਾਂਗੀ ਕਿ ਮੇਰੇ ਪਹਿਲੀ ਗੱਲ ਤਾਂ ਮੇਰਾ ਵਿਆਹ ਇਹ ਸੋਚ ਕੇ ਨਹੀਂ ਹੋਇਆ ਕਿ ਇਹ ਬਾਹਰ ਚਲੇ ਜਾਣਗੇ। ਇਹ ਬੈਂਗਲੋਰ ਦੇ ਵਿੱਚ ਸੀ, ਇੰਡੀਆ ਦੇ ਵਿੱਚ ਹੀ ਸੀ, ਮੈਂ ਵੀ ਵਰਕਿੰਗ ਸੀ ਸਰ। ਅਤੇ ਦੂਸਰੇ ਨੰਬਰ 'ਤੇ ਜੇ ਬਾਹਰ ਜਾਣ ਦੀ ਗੱਲ ਹੈ, ਮੈਂ ਆਪਣੇ ਬੇਸ 'ਤੇ ਹੁਣ ਵੀ ਜਾ ਸਕਦੀ ਹਾਂ, ਮੈਂ ਇੰਨੀ ਕਾਬਿਲ ਹੈ ਕਿ ਮੈਂ ਜਾ ਸਕਦੀ ਹਾਂ। ਲੇਕਿਨ ਨਾ ਤਾਂ ਮੈਨੂੰ ਕੋਈ ਬਾਹਰ ਵਿਦੇਸ਼ਾਂ 'ਚ ਜਾਣ ਦਾ ਸ਼ੌਂਕ, ਜੇ ਇਹ ਹੈ ਮੈਂ ਬਥੇਰਾ ਕੁਛ ਕਰ ਸਕਦੀ ਹਾਂ, ਇਹ ਗੱਲ ਨਹੀਂ ਹੈ, ਮੈਂ ਟਰੈਵਲ ਵੀ ਕਰ ਸਕਦੀ ਹਾਂ ਬਾਹਰ।
ਹੁਣ ਤੱਕ ਤੁਸੀਂ ਜਿੰਨੀ ਵੀ ਲੜਾਈ ਲੜੀ ਹੈ, ਇਕੱਲੇ ਲੜੀ ਹੈ ਜਾਂ ਕਿਸੇ ਨੇ ਸਪੋਰਟ ਕੀਤੀ ਹੈ?
ਇਹ ਗੱਲ ਸਰ ਮੈਂ ਇਕੱਲੀ
ਲੁਧਿਆਣੇ ਤੋਂ ਕਿਸੇ ਨੇ ਸਪੋਰਟ ਕੀਤੀ ਤੁਹਾਨੂੰ?
ਸਰ ਇੱਥੇ NGOs ਨੇ, ਇਸ ਤੋਂ ਇਲਾਵਾ ਬਾਹਰ ਵੀ ਸਿਟੀਜ਼ ਦੀ ਕੁਛ NGOs ਨੇ, ਸਾਰੇ ਪੈਸੇ ਮੰਗਦੇ ਆ। ਹੈਲਪ ਕਰਨੀ ਹੈ ਇੱਥੇ ਪੈਸੇ ਮੰਗਦੇ ਆ। ਮੈਂ ਕਿੱਥੋਂ ਪੈਸੇ ਲੈ ਕੇ ਆਵਾਂ ਸਰ? ਮੇਰੇ ਸਰਟੀਫਿਕੇਟਸ ਖੋਹ ਲਏ, ਮੇਰਾ ਸਾਰਾ ਸਮਾਨ ਉੱਥੇ ਮੇਰੀ ਸੱਸ ਅਤੇ ਨਨਾਣ ਨੇ ਚੁਕਵਾ ਦਿੱਤਾ, ਔਰ ਇਹਦੇ ਫੁੱਫਾ ਜੀ ਵੀ ਇਨਵੋਲਵ ਸੀ ਮੇਰਾ ਸਮਾਨ ਚੁਕਾਉਣ 'ਚ। ਉੱਥੋਂ ਸਾਰਾ ਬੰਗਲੌਰ 'ਚ ਮੇਰਾ ਸਮਾਨ ਕਿੱਥੇ ਆ ਮੈਨੂੰ ਪਤਾ ਹੀ ਨਹੀਂ। ਇਹਨਾਂ ਦੇ ਦੋਸਤ।
ਸਮਾਨ ਚੁਕਾਉਣ ਦੀ ਕੋਈ FIR ਵਗੈਰਾ ਤੁਹਾਡੇ ਵੱਲੋਂ, ਚੋਰੀ ਚਕਾਰੀ ਦੀ ਕੋਈ ਕੁਛ?
ਸਰ ਮੈਂ ਲਿਖਾਇਆ ਹੀ ਉਹਦੇ ਵਿੱਚ, ਉਹ ਤਾਂ ਉਹਨਾਂ ਨੇ ਕਰਨੀ ਹੈ ਸਰ, ਕਿੱਦਾਂ ਕਰਨੀ ਹੈ। ਅਤੇ ਦੂਸਰੇ ਨੰਬਰ 'ਤੇ ਸਰ ਇਹਨਾਂ ਦੇ ਤਾਂ ਦੋਸਤਾਂ ਨੇ ਵੀ ਬਿਆਨ ਲਿਖ ਕੇ ਦਿੱਤੇ ਹੈ ਕਿ ਹਾਂ ਸਾਡੇ ਸਾਹਮਣੇ ਮੇਰੇ ਨਾਲ ਮਿਲ ਕੇ ਸਮਾਨ ਚੁਕਾਇਆ। ਸਰ ਉਹਨਾਂ ਨੂੰ ਤਾਂ ਇਹ ਖਬਰ ਨਹੀਂ ਸੀ ਨਾ ਕਿ ਮੇਰੇ ਤੋਂ ਬਿਨਾਂ ਇੱਦਾਂ, ਉਹਨਾਂ ਦੀ ਤਾਂ ਵਾਈਫ ਨੇ ਫੋਨ ਕੀਤਾ ਕਿ ਕੋਮਲ ਇੱਦਾਂ ਸਮਾਨ ਚੁਕਾਇਆ ਜਾ ਰਿਹਾ। ਮੈਂ ਕਿਹਾ ਮੈਨੂੰ ਤਾਂ ਇਸ ਚੀਜ਼ ਦੀ ਖਬਰ ਨਹੀਂ। ਬਾਅਦ ਵਿੱਚ ਸਰ ਪਤਾ ਲੱਗਿਆ ਮੇਰਾ ਸਾਰਾ ਇੱਕ ਇੱਕ ਸਮਾਨ ਚੁਕਾਤਾ, ਉਹਨਾਂ ਨੂੰ ਦੱਸਣ ਨਹੀਂ ਰਹੇ ਕਿ ਕਿਹੜੀ ਜਗ੍ਹਾ ਰੱਖਾ ਹੈ।
ਹੁਣ ਜਿਹੜਾ ਆਪਾਂ ਆਖਰੀ ਸਵਾਲ ਮੇਰਾ ਇਹ ਹੈਗਾ, ਹੁਣ ਤੁਹਾਡੇ ਵੱਲੋਂ ਕਿਹੜਾ ਐਕਸ਼ਨ ਲਿਆ ਜਾ ਸਕਦਾ ਹੈ, ਅੱਗੇ ਕੀ ਤੁਸੀਂ ਕਰ ਰਹੇ ਹੋ ਔਰ ਸਰਕਾਰ ਨੂੰ ਕੀ ਅਪੀਲ ਕਰਦੇ ਹੋ ਜਿਹੜੇ ਵੀ ਤੁਹਾਨੂੰ ਦੇਖ ਰਹੇ ਨੇ?
ਸਰ, ਮੈਂ ਸਰਕਾਰ ਨੂੰ ਇਹ ਅਪੀਲ ਕਰਦੀ ਹਾਂ ਕਿ ਮੇਰੀ ਇੱਥੇ ਹੋਈ ਹੈ FIR ਦਰਜ, ਜਿਹਦੇ ਬਾਰੇ 2 ਸਾਲ ਬਾਅਦ ਮੇਰੀ FIR ਦਰਜ ਹੁੰਦੀ ਹੈ ਔਰ ਮੈਨੂੰ 50 ਦਿਨ ਬਾਅਦ ਦੱਸਿਆ ਜਾਂਦਾ। ਪਹਿਲੀ ਗੱਲ ਤਾਂ ਜਦੋਂ ਕੋਈ ਐਂਟੀਸਪੇਟਰੀ ਬੇਲ ਲੈ ਕੇ ਚਲੇ ਜਾਂਦਾ, ਕਦੇ ਪੁਲਿਸ ਉਹਨੂੰ ਬਾਅਦ 'ਚ ਫੋਨ ਕਰਦੀ ਹੈ ਸਰ? ਅਤੇ ਮੈਨੂੰ ਫੋਨ ਆਇਆ ਸੀ ਇਹਨਾਂ ਦੇ ਦੋਸਤ ਦੀ ਵਾਈਫ ਦਾ ਰਾਤ ਦੇ ਟਾਈਮ, ਕਹਿੰਦੇ ਪੁਲਿਸ ਨੇ ਤੁਹਾਨੂੰ ਹੁਣੇ ਕਾਲ ਕੀਤੀ ਸੀ। ਮੈਂ ਕਿਹਾ ਮੇਰਾ ਤਾਂ ਨੰਬਰ ਚੱਲ ਰਿਹਾ ਹੈਗਾ। ਅਤੇ ਸਰ ਮੈਂ ਖੁਦ ਫਿਰ ਕਾਲ ਕੀਤੀ, ਮੈਂ ਕਿਹਾ ਕਿਹੜੇ ਨੰਬਰ ਤੋਂ ਆਈ, ਮੈਨੂੰ ਦੱਸੋ। ਅਤੇ ਉਹ ਜਦੋਂ ਮੈਂ ਮੋਰਨਿੰਗ ਟਾਈਮ ਫੋਨ ਕੀਤਾ, ਕਹਿੰਦੇ ਤੁਹਾਡੀ ਸਾਸੂ ਮਾਂ ਐਂਟੀਸਪੇਟਰੀ ਬੇਲ ਲੈਣ ਆਏ ਆ। ਉਹ ਜਦੋਂ ਮੈਂ ਕੋਰਟ 'ਚ ਪਾਉਂਦੀ ਸਰ, ਉਹ ਐਂਟੀਸਪੇਟਰੀ ਬੇਲਾਂ ਲੈ ਕੇ ਜਾ ਚੁੱਕੇ ਸੀ। ਇਹ ਫਿਰ ਮੈਂ ਹਾਂਜੀ ਸਰ, ਮੈਂ ਫਿਰ ਪੁਲਿਸ ਨੂੰ ਇਹ ਸਵਾਲ ਕੀਤਾ, ਮੈਂ ਕਿਹਾ ਸਰ ਤੁਸੀਂ 22 ਤਰੀਕ ਨੂੰ ਕਹਿੰਦੇ ਹੋ FIR launch ਕੀਤੀ, ਤੁਹਾਡਾ ਫਰਜ਼ ਨਹੀਂ ਸੀ ਕਿ ਮੈਨੂੰ ਦੱਸਣਾ 2 ਸਾਲ ਬਾਅਦ ਜੇ?
ਮਤਲਬ ਕਿ ਤੁਸੀਂ ਆਪਣੇ ਆਪ ਨੂੰ ਹਾਰਿਆ ਮਹਿਸੂਸ ਕੀਤਾ ਉਸ ਟਾਈਮ?
ਕਹਿੰਦੇ ਤੁਹਾਡਾ ਨੰਬਰ ਨਹੀਂ ਚੱਲਦਾ ਸੀ। ਮੇਰਾ ਨੰਬਰ ਸਰ 40 ਦੇ 40 ਦਿਨ ਨਹੀਂ ਕੀ ਚੱਲਦਾ ਸੀ? ਮੇਰਾ ਸਵਾਲ ਇਹਨਾਂ ਤੋਂ ਇਹ ਆ। ਇਹ ਸਰ ਪੂਰੀ ਮਿਲੀ ਭਗਤ ਦੇ ਨਾਲ ਹੋਇਆ ਕੱਲ੍ਹ। ਅਤੇ ਸਰ ਉਸ ਤੋਂ ਬਾਅਦ ਮੈਨੂੰ ਪੁਲਿਸ ਫੋਨ ਕਰਦੀ ਹੈ ਅਬੋਹਰ ਦੀ ਕਿ ਆ ਜਾਓ, ਤੁਹਾਡੀ ਕੰਪਲੇਂਟ ਦਿੱਤੀ। ਕੰਪਲੇਂਟ ਕਿਸ ਚੀਜ਼ ਦੀ ਦਿੱਤੀ? ਰਾਤੀ 9 ਵਜੇ ਮੈਨੂੰ ਘਰੋਂ ਕਢਵਾ ਦਿੱਤਾ ਗਿਆ। ਜਦੋਂ ਮੇਰੀ ਉੱਥੇ ਸਰ MLR ਹੋਈ ਹੈ ਅਤੇ ਉਦੋਂ ਮੇਰੀ ਫਾਈਲ ਵੀ ਬੰਦ ਕਰਵਾਈ ਹੈ ਇਹਨਾਂ ਨੇ। ਫਾਈਲ ਬੰਦ ਕਰਵਾਉਣ ਤੋਂ ਬਾਅਦ ਸਰ ਉੱਥੇ ਦੇ ਮਤਲਬ ਕਿ ਮੈਂ SSP ਕੋਲ ਵੀ ਪੇਸ਼ ਹੋਈ ਕਿ ਮੇਰੇ ਬਿਆਨ ਨਹੀਂ ਲਏ ਜਾ ਰਹੇ। ਮੇਰੇ ਬਿਆਨ ਜਦੋਂ 1 ਘੰਟੇ ਦੇ ਹੋ ਜਾਂਦੇ ਨੇ, ਉਸ ਤੋਂ ਬਾਅਦ ਸਰ ਮੇਰੀ ਕਾਰਵਾਈ ਕਿਉਂ ਨਹੀਂ ਹੋਈ? ਸਭ ਤੋਂ ਵੱਡੀ ਗੱਲ, ਉੱਥੇ ਦੇ ਸਰ ਪੂਰੇ ਪੋਲੀਟੀਕਲ ਸਪੋਰਟ ਦੇ ਨਾਲ ਇਹ ਚੀਜ਼ਾਂ ਹੋਈਆਂ। ਮੇਰੇ ਕੋਲ ਕੋਈ ਪੈਸਾ ਨਹੀਂ, ਮੇਰੇ ਕੋਲ ਕੋਈ ਪੋਲੀਟੀਕਲ ਸਪੋਰਟ ਨਹੀਂ। ਮੈਂ ਕਿੱਦਾਂ ਇਹ ਸਿਸਟਮ ਨਾਲ ਲੜੀ ਹਾਂ ਸਰ, ਮੈਂ ਹੀ ਜਾਣਦੀ ਹਾਂ, ਔਰ ਮੈਂ ਕਿੱਦਾਂ ਬਚ ਬਚਾ ਕੇ ਉੱਥੋਂ ਆਈ ਹਾਂ। ਇੱਥੇ ਦੇ MLAs ਨੂੰ ਸਾਰੀ ਗੱਲ ਦੱਸੀ ਗਈ ਸੀ ਲੁਧਿਆਣਾ ਦੇ, ਉਹਨਾਂ ਦੀ ਹੀ ਸਪੋਰਟ ਨਾਲ ਸਰ ਮੈਂ ਕਿੱਧਰੇ, ਮੈਂ ਕਹਿੰਦੀ ਸਹੀ ਸਲਾਮਤ ਘਰ ਆ ਪਾਈ, ਨਹੀਂ ਤਾਂ ਸਰ ਮੇਰੀ ਜੋ ਕੰਡੀਸ਼ਨ ਸੀ ਉੱਥੇ ਥੱਲੇ ਗੁੰਡੇ ਵੀ ਸੀ ਭੇਜੇ ਗਏ।
ਕਿਹੜੇ ਕਿਹੜੇ MLA ਸੀ ਜਿਹੜੇ ਤੁਹਾਨੂੰ ਸਪੋਰਟ ਕੀਤੇ ਲੁਧਿਆਣਾ ਤੋਂ?
ਸਰ ਇੱਥੇ ਦੇ ਭੋਲਾ ਸਾਹਿਬ ਨੇ, ਗੋਗੀ ਅੰਕਲ ਨੇ, ਇੱਥੇ ਦੇ ਪਰਾਸ਼ਰ ਸਾਹਿਬ ਨੇ।
ਮੌਜੂਦਾ MLA ਜਿਨ੍ਹਾਂ ਨੂੰ ਆਪਾਂ ਕਹਾਂਗੇ।
ਹਾਂਜੀ ਸਰ, ਮੇਰੇ ਪਾਪਾ ਅਗਲੇ ਦਿਨ ਗਏ, ਮੈਂ ਪਾਪਾ ਨੂੰ ਫੋਨ ਕੀਤਾ, ਪਾਪਾ ਮੈਨੂੰ ਇੱਦਾਂ ਘਰੋਂ ਬਾਹਰ ਕੱਢ ਕੇ ਲਿਆਏ। ਮੈਂ ਬਹੁਤ ਜ਼ਿਆਦਾ ਬੌਂਦਲ ਗਈ ਸੀ ਸਰ ਉਸ ਟਾਈਮ, ਬਹੁਤ ਜ਼ਿਆਦਾ, ਮਤਲਬ ਕਿ ਉਸ ਚੀਜ਼ ਤੋਂ ਨਿਕਲ ਪਾਉਣਾ ਹੀ ਬੜਾ ਮੁਸ਼ਕਿਲ ਸੀ। ਮੈਂ ਸੋਚ ਰਹੀ ਸੀ ਹੋ ਕੀ ਗਿਆ। ਅਤੇ ਸਰ ਇੱਥੋਂ ਦੇ ਕਿਸੇ ਬੰਦੇ ਨੇ ਵੀ ਫੋਨ ਕੀਤਾ ਸੀ ਉੱਥੇ ਅਬੋਹਰ ਦੇ ਵਿੱਚ ਕਿ ਲੜਕੀ ਨਾਲ ਇੱਦਾਂ ਕਿੱਦਾਂ ਕੀਤਾ ਤੁਸੀਂ, ਅਤੇ ਉਹ ਅਤੇ BJP ਦੇ ਹੀ ਸੀ, ਅਤੇ ਉਹਨਾਂ ਨੇ ਫੋਨ ਕੀਤਾ ਸੀ, ਕਹਿੰਦੇ ਤੁਸੀਂ ਲੜਕੀ ਨਾਲ ਇੱਦਾਂ ਕਿੱਦਾਂ ਕਰ ਦਿੱਤਾ। ਅਤੇ ਉਹ ਕਹਿੰਦੇ ਸਾਡੇ ਵੱਲੋਂ ਤਾਂ ਨਹੀਂ ਹੋਇਆ, ਇਹ ਉੱਥੇ ਦੇ ਮੌਜੂਦਾ MLA ਦੀ ਸਪੋਰਟ ਦੁਆਰਾ ਹੋਇਆ ਇਹ ਕੰਮ, ਇਹ ਅਸੀਂ ਨਹੀਂ ਕੀਤਾ। ਕਹਿੰਦੇ ਇਹਦੇ ਸਹੁਰਿਆਂ ਨੇ ਮਤਲਬ।
ਹੁਣ ਤੁਸੀਂ ਸਿੱਧੇ ਤੌਰ 'ਤੇ ਕੀ ਕਹਿਣਾ ਚਾਹੋਗੇ ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਜਿੱਥੇ ਵੀ ਤੁਹਾਡੇ ਕੇਸ ਹੈਗੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਮੇਰੀ ਸੁਣਵਾਈ ਕੀਤੀ ਜਾਵੇ ਔਰ ਜਿੱਦਾਂ ਮੇਰਾ ਝੂਠਾ ਆਪਣੇ ਆਪ FIR ਕਰਾ ਕੇ ਐਂਟੀਸਪੇਟਰੀਆਂ ਬੇਲਾਂ ਲੈ ਗਏ। ਇਹ ਚਾਹੁੰਦੇ ਸੀ ਕਿ ਮੈਂ ਕਿਸੇ ਤਰੀਕੇ ਨਾਲ ਘਰ ਬਸਾਂ ਹੀ ਨਾ। ਮੇਰੀ ਸੱਸ ਦਾ ਇਹੀ ਮੋਟਿਵ ਸੀ, ਉਹਨੇ ਇਹ ਮੋਟਿਵ। ਔਰ ਹੁਣ ਮੈਨੂੰ ਕਹਿੰਦੇ, ਮੈਨੂੰ ਇਹਨਾਂ ਨੇ ਇੱਕ ਵਾਰੀ ਨਹੀਂ ਕਿਹਾ ਕਿ ਤੁਸੀਂ ਆਪਣੇ ਬਿਆਨ ਦੇ ਜਾਓ ਆ ਕੇ। ਸਰ ਇੱਥੇ ਵਕੀਲਾਂ ਦਾ ਵੀ ਇਹ ਹਾਲ ਹੈ ਸਰ, ਪੈਸੇ ਮੇਰੇ ਕੋਲ ਨਾ ਪੈਸੇ ਹੈ ਨਾ ਮੇਰੇ ਕੋਲ ਵਕੀਲ ਹੈ, ਮੈਂ ਦੱਸੋ ਕਿੱਦਾਂ ਕਿਸ ਤਰੀਕੇ ਨਾਲ ਜਾਵਾਂ?
ਹੈ ਨਾ ਸਰ? ਮੈਂ ਜੇ ਅੱਜ ਮੈਂ ਕੋਈ ਮੁਫਤ ਦਾ ਵਕੀਲ ਵੀ ਕਰ ਦਿੰਦੀ ਹਾਂ, ਕੀ ਇਹ ਸ਼ੋਰਟੀ ਹੈ ਕਿ ਉਹ ਵਿਕੇਗਾ ਨਹੀਂ? ਕਿੰਨੀ ਕੁੜੀਆਂ ਦੇ ਕੇਸਿਸ 'ਚ ਸਰ, ਜਿਹੜੀਆਂ ਲੜਕੀਆਂ ਏ, ਉਹਨਾਂ ਦੇ ਕੇਸਾਂ 'ਚ ਦੋ ਦੋ ਤਿੰਨ ਤਿੰਨ ਵਾਰੀ ਤਾਂ ਵਕੀਲ ਹੀ ਵਿਕ ਚੁੱਕੇ ਆ ਸਰ। ਮੈਂ ਕਿੱਦਾਂ ਕਿੱਥੇ ਇਨਸਾਫ ਦੀ ਸੋਚ ਸਕਦੀ ਹਾਂ ਕਿ ਕਿੱਥੇ ਮੈਨੂੰ ਇਨਸਾਫ ਮਿਲੇਗਾ?
ਸੋ ਜੇ ਕੁੜੀ ਸੀ ਤੁਹਾਨੂੰ ਦਿਖਾ ਰਹੇ ਹਾਂ, ਗੱਲ ਕਰਾ ਰਹੇ ਹਾਂ, ਇਨਸਾਫ ਦੀ ਗੁਹਾਰ ਲੈ ਕੇ ਪਿਛਲੇ 5 ਸਾਲਾਂ ਤੋਂ ਦੌੜ ਭੱਜ ਕਰ ਰਹੀ ਹੈ, ਉਹ ਵੀ ਇਕੱਲੀ। ਸਭ ਤੋਂ ਵੱਡੀ ਚੀਜ਼ ਇਹ ਵੀ ਤੁਸੀਂ ਵੀ ਦੇਖੋ, ਅਖਬਾਰਾਂ ਦੇ ਉੱਤੋਂ ਐਡ ਦੇਖ ਕੇ ਕਦੇ ਵੀ ਵਿਆਹ ਨਾ ਕਰੋ। ਜੇ ਤੁਹਾਡੀ ਚਾਹ ਹੈਗੀ ਵਿਆਹ ਕਰਨ ਦੀ ਤਾਂ ਪੂਰੀ ਇਨਕੁਆਇਰੀ ਕਰੋ ਔਰ ਉਹਨੂੰ ਘੱਟੋ ਘੱਟ ਇੱਕ ਸਾਲ ਦਾ ਸਮਾਂ ਜ਼ਰੂਰ ਦਿਓ, ਉਹਦੀ ਤਹਿਕੀਕਾਤ ਪੂਰੀ ਕਰੋ, ਕਿਉਂਕਿ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ ਨੇ, ਫਿਰ ਬਾਅਦ 'ਚ ਪਛਤਾਉਣਾ ਪੂਰੇ ਪਰਿਵਾਰ ਨੂੰ ਪੈਂਦਾ ਹੈਗਾ। ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ। ਤੁਸੀਂ ਦੇਖਦੇ ਰਹੋ Live Tej Channel.